ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਝੋਨੇ ਦੀ ਲਵਾਈ ਸ਼ੁਰੂ ਹੋ ਚੁੱਕੀ ਹੈ ਤੇ ਮੈਂ ਅੱਜ ਤੁਹਾਨੂੰ ਅਜਿਹਾ ਫਾਰਮੂਲਾ ਦੱਸਣ ਜਾ ਰਿਹਾ ਜਿਹਦੀ ਵਰਤੋਂ ਕਰਕੇ ਤੁਹਾਡਾ ਝੋਨਾ ਨਾਲ ਦੀ ਨਾਲ ਚੱਲੂਗਾ, ਨਾਲ ਦੀ ਨਾਲ ਫੁਟਾਰਾ ਕਰਨਾ ਸ਼ੁਰੂ ਕਰ ਦੇਵੇਗਾ। ਇਸ ਫਾਰਮੂਲੇ ਦਾ ਐਡਾ ਕੁ ਤਗੜਾ ਰਿਜ਼ਲਟ ਮਿਲੂਗਾ ਨਾ, ਇੱਕ ਪਾਸੇ ਤਾਂ ਤੁਸੀਂ ਮੇਰੇ ਦੁਆਰਾ ਦੱਸਿਆ ਗਿਆ ਇਹ ਫਾਰਮੂਲਾ ਅਪਣਾਉਣਾ ਇੱਕ ਖੇਤ ਦੇ ਵਿੱਚ, ਦੂਜਾ ਖੇਤ ਦੇ ਵਿੱਚ ਉਸੇ ਤਰ੍ਹਾਂ ਖੇਤੀ ਕਰਨੀ ਹੈ ਜਿਵੇਂ ਕਿ ਪਹਿਲਾਂ ਤੋਂ ਤੁਸੀਂ ਕਰਦੇ ਆ ਰਹੇ ਹੋ। ਤੁਹਾਨੂੰ ਅੰਤਰ ਆ ਜਿਹੜਾ ਉਹ ਜ਼ਮੀਨ ਆਸਮਾਨ ਦਾ ਦੇਖਣ ਨੂੰ ਮਿਲੂਗਾ। ਤੁਹਾਡੇ ਗਵਾਂਢੀ ਤਾਂ ਤੁਹਾਡੇ ਝੋਨੇ ਦੀਆਂ ਫੋਟੋਆਂ ਖਿੱਚਣਗੇ, ਕਹਿਣਗੇ ਇੰਨੀ ਛੇਤੀ ਇੰਨਾ ਫਟਾਰਾ ਕਿਵੇਂ, ਸਾਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ। ਇਹ ਫਾਰਮੂਲਾ ਕੀ ਹੈ? ਤੁਸੀਂ ਕੀ ਕਰਨਾ, ਕੱਦੂ ਕਰਨ ਤੋਂ ਪਹਿਲਾਂ ਆਪਣੇ ਸੁੱਕੇ ਖੇਤ ਦੇ ਵਿੱਚ ਘੱਟੋ ਘੱਟ ਕੱਦੂ ਕਰਨ ਤੋਂ 3-4 ਦਿਨ ਪਹਿਲਾਂ ਯੂਰੀਆ ਪਾਉਣੀ ਆ। ਯੂਰੀਆ ਕਿੰਨੀ? ਘੱਟ ਤੋਂ ਘੱਟ 30-35 ਕਿਲੋ ਤੇ ਵੱਧ ਤੋਂ ਵੱਧ 45-50 ਕਿਲੋ, ਯਾਨੀ ਕਿ ਇੱਕ ਗੱਟਾ ਕਿੱਲੇ ਦਾ। ਯੂਰੀਆ ਪਾਉਣ ਤੋਂ ਬਾਅਦ ਆਪਾਂ ਹਲਕੇ ਹਲਕੇ ਹਲ ਮਾਰਨੇ ਆ ਕਿ ਜਿਹੜੀ ਇਹ ਯੂਰੀਆ ਬਸ ਮਿੱਟੀ ਦੇ ਵਿੱਚ ਰਲ ਜੇ। ਡੂੰਘੇ ਹਲ ਨਹੀਂ ਮਾਰਨੇ, ਜੇਕਰ ਡੂੰਘੇ ਹਲ ਮਾਰਤੇ ਤਾਂ ਆਪਣੀ ਸਾਰੀ ਮਿਹਨਤ ਬੇਕਾਰ, ਆਪਾਂ ਨੂੰ ਇੱਕ ਵੀ ਪਰਸੈਂਟ ਰਿਜ਼ਲਟ ਨਹੀਂ ਮਿਲਣਾ। ਆਪਾਂ ਬਸ ਮਿੱਟੀ ਦੇ ਵਿੱਚ ਰਲਾਉਣਾ ਹਲਕਾ ਹਲਕਾ, ਹੋਰ ਕੁਝ ਨਹੀਂ ਕਰਨਾ। ਤੇ ਕੱਦੂ ਕਰਨ ਤੋਂ ਘੱਟੋ ਘੱਟ 3-4 ਦਿਨ ਪਹਿਲਾਂ, ਕਿਤੇ ਇਹ ਨਾ ਹੋਵੇ ਅੱਜ ਆਪਾਂ ਯੂਰੀਆ ਪਾਤੀ ਕੱਲ੍ਹ ਨੂੰ ਕੱਦੂ ਕਰਤਾ, ਅੱਜ ਆਪਾਂ ਯੂਰੀਆ ਪਾਤੀ 2 ਦਿਨਾਂ ਬਾਅਦ ਕੱਦੂ ਕਰਤਾ, ਤੁਹਾਨੂੰ ਰਿਜ਼ਲਟ 0% ਮਿਲੂਗਾ। ਚਾਹੇ ਯੂਰੀਆ ਪਾਉਣ ਤੋਂ ਬਾਅਦ 5 ਦਿਨ ਟੱਪ ਜਾਣ, ਪਰੰਤੂ ਆਪਾਂ ਕੱਦੂ ਲੇਟ ਹੀ ਕਰਨਾ, ਠੀਕ ਹੈ ਨਾ, ਪਹਿਲਾਂ ਨਹੀਂ ਕਰਨਾ। ਜਦੋਂ ਤੁਸੀਂ ਇਹ ਫਾਰਮੂਲਾ ਵਰਤ ਕੇ ਝੋਨਾ ਲਾਇਆ ਨਾ, ਝੋਨਾ ਤੁਹਾਡਾ ਨਾਲ ਦੀ ਨਾਲ ਚੱਲੂਗਾ, ਨਾਲ ਦੀ ਨਾਲ ਫੁਟਾਰਾ ਕਰਨਾ ਸ਼ੁਰੂ ਕਰ ਦੇਵੇਗਾ। ਤੁਹਾਨੂੰ ਐਂ ਲੱਗੂਗਾ ਇਹ ਤਾਂ ਯਾਰ ਚਮਤਕਾਰ ਹੀ ਹੋਇਆ, ਇਹ ਫਾਰਮੂਲਾ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ। ਇਸ ਤੋਂ ਇਲਾਵਾ ਆਪਣੇ ਕਿਸਾਨ ਵੀਰ DAP ਵੀ ਪਾਉਂਦੇ ਆ, ਪੋਟਾਸ਼ ਵੀ ਪਾਉਂਦੇ ਆ। DAP ਪਤਾ ਕਦੋਂ ਪਾਉਂਦੇ ਆ? ਜਦੋਂ ਝੋਨਾ ਲਾ ਲੈਂਦੇ ਆ ਉਸ ਤੋਂ ਬਾਅਦ। ਕਈ ਕਿਸਾਨ ਵੀਰ ਤਾਂ ਗੱਟਾ ਗੱਟੇ ਪਾ ਦੇਣਗੇ, ਇੰਨੀ DAP ਦੀ ਲੋੜ ਨਹੀਂ। ਜੇਕਰ DAP ਕਈ ਕਿਸਾਨ ਵੀਰ ਨਹੀਂ ਵੀ ਪਾਉਂਦੇ ਤਾਂ ਵੀ ਉਹਨਾਂ ਦਾ ਜਿਹੜਾ ਝੋਨਾ ਗਾ ਬਹੁਤ ਵਧੀਆ ਹੁੰਦਾ, ਬਹੁਤ ਵਧੀਆ ਝਾੜ ਦਿੰਦਾ ਗਾ। ਪਰੰਤੂ ਆਪਣੇ ਕਿਸਾਨ ਵੀਰ ਕਹਿੰਦੇ ਯਾਰ DAP ਪਾਉਣ ਨਾਲ ਨਾ ਵਧੀਆ ਝੋਨਾ ਫਟਾਰਾ ਵਧੀਆ ਕਰਦਾ, ਜੰਮ ਵਧੀਆ ਹੁੰਦਾ, ਸਾਨੂੰ ਤਾਂ ਚੰਗੀ ਜਿਹੀ ਲੱਗਦੀ, ਅਸੀਂ ਤਾਂ ਪਾਉਣੀ ਆ। ਜੇਕਰ ਤੁਸੀਂ DAP ਪਾਉਣੀ ਆ ਤਾਂ ਤੁਸੀਂ 15-20 ਕਿਲੋ ਪ੍ਰਤੀ ਏਕੜ ਪਾਓ। ਜੇਕਰ ਤੁਹਾਡਾ ਖੇਤ ਮਾੜਾ ਤਾਂ 25-30 ਕਿਲੋ ਪਾ ਲਓ। ਬਸ ਇੰਨੀ ਕੁ DAP ਪਾਉਣੀ ਆ, ਬਹੁਤ ਇੰਨੀ ਕੁ DAP। ਹੁਣ DAP ਪਾਉਣ ਲੱਗੇ ਵੀ ਆਪਣੇ ਕਿਸਾਨ ਵੀਰ ਬਹੁਤ ਵੱਡੀ ਗਲਤੀ ਕਰਦੇ ਆ, ਝੋਨਾ ਲਾਉਣ ਤੋਂ ਬਾਅਦ ਕਹਿੰਦੇ ਝੋਨਾ ਚੱਲ ਪੈਂਦੇ 5-7 ਦਿਨਾਂ ਬਾਅਦ DAP ਪਾਵਾਂਗੇ। ਨਹੀਂ ਦੋਸਤੋ, ਜੇਕਰ ਤੁਸੀਂ ਹਲਾਂ ਨਾਲ ਕੱਦੂ ਕਰਦੇ ਆ ਤਾਂ ਸੁਹਾਗਾ ਮਾਰਨ ਤੋਂ ਪਹਿਲਾਂ, ਯਾਨੀ ਕਿ ਲਾਸਟ ਕੱਦੂ ਕਰਨ ਤੋਂ ਪਹਿਲਾਂ DAP ਪਾਓ ਤਾਂ ਕਿ ਇਹ ਮਿੱਟੀ ਦੇ ਵਿੱਚ ਮਿਕਸ ਹੋ ਜੇ। ਜੇਕਰ ਤੁਸੀਂ ਰੋਟਾਵੇਟਰ ਨਾਲ ਕੱਦੂ ਕਰਨਾ ਤਾਂ ਰੋਟਾਵੇਟਰ ਮਾਰਨ ਤੋਂ ਪਹਿਲਾਂ DAP ਪਾਓ। DAP ਤੇ ਪੋਟਾਸ਼ ਦੋਨੇ ਇਕੱਠੇ ਪਾ ਦਿਓ। ਇਸ ਤੋਂ ਇਲਾਵਾ ਜੇਕਰ ਤੁਸੀਂ ਯੂਰੀਆ ਪਾ ਰਹੇ ਹੋ ਕੱਦੂ ਕਰਨ ਤੋਂ ਪਹਿਲਾਂ ਤਾਂ ਇਸ ਦੇ ਨਾਲ ਵੀ DAP ਪਾ ਸਕਦੇ ਹੋ, ਕਿਉਂਕਿ ਦੋਸਤੋ ਕਾਰਨ ਪਤਾ ਕੀ ਆ ਕਿ ਫਾਸਫੋਰਸ ਤੱਤ ਜੇਕਰ ਮਿੱਟੀ ਵਿੱਚ ਆਪਾਂ ਪਾਉਣੇ ਆ ਤਾਂ ਇਹ ਉੱਥੇ ਹੀ ਪਿਆ ਰਹਿੰਦਾ ਜਿੱਥੇ ਇਹ ਡਿੱਗਦਾ। ਇਸ ਲਈ ਜੇਕਰ ਆਪਣੇ ਝੋਨੇ ਦੀ ਜੜ ਇਹਦੇ ਕੋਲ ਜਾਊਗੀ ਤਾਂ ਇਹ ਮਿਲੂਗਾ, ਨਹੀਂ ਤਾਂ ਇਹ ਉੱਥੇ ਹੀ ਪਿਆ ਰਹੂਗਾ। ਜੇਕਰ ਮਿੱਟੀ ਵਿੱਚ ਮਿਕਸ ਕਰਾਂਗੇ ਤਾਂ ਛੇਤੀ ਤੋਂ ਛੇਤੀ ਜੜ ਇਹਦੇ ਕੋਲ ਜਾਊਗੀ ਤੇ ਛੇਤੀ ਤੋਂ ਛੇਤੀ ਆਪਣੇ ਝੋਨੇ ਨੂੰ ਇਹ ਫਾਸਫੋਰਸ ਤੱਤ ਮਿਲੂਗਾ। ਇਸ ਕਰਕੇ ਆਪਾਂ ਡੀਏਪੀ ਦਾ ਛਿੱਟਾ ਝੋਨਾ ਲਾਉਣ ਤੋਂ ਬਾਅਦ ਨਹੀਂ ਮਾਰਨਾ, ਕਿਉਂਕਿ ਇਹ ਤੱਤ ਖੁਦ ਚੱਲ ਕੇ ਆਪਣੇ ਝੋਨੇ ਦੀਆਂ ਜੜ੍ਹਾਂ ਕੋਲ ਨਹੀਂ ਆਉਂਦਾ, ਆਪਣੇ ਝੋਨੇ ਦੀ ਜੜ੍ਹ ਇਹਦੇ ਕੋਲ ਜਾਊਗੀ ਤਾਂ ਹੀ ਇਹ ਮਿਲੂਗਾ। ਤਾਂ ਹੁਣ ਜਿਹੜੇ ਕਿਸਾਨ ਵੀਰ ਕੱਦੂ ਕਰਨ ਤੋਂ ਪਹਿਲਾਂ 3-4 ਦਿਨ ਪਹਿਲਾਂ ਸੁੱਕੇ ਖੇਤ ਦੇ ਵਿੱਚ ਯੂਰੀਆ ਪਾਉਂਦੇ ਆ, ਉਹ ਕਿੰਨੀ ਪਾਉਂਦੇ ਆ, ਕਮੈਂਟ ਕਰਕੇ ਜਰੂਰ ਦੱਸਣ। ਕਿਵੇਂ ਰਿਜ਼ਲਟ ਮਿਲਿਆ, ਸਾਰਾ ਕਮੈਂਟ ਕਰਕੇ ਜਰੂਰ ਦੱਸਣ ਤਾਂ ਕਿ ਆਪਣੇ ਹੋਰ ਕਿਸਾਨ ਵੀਰਾਂ ਦਾ ਭਲਾ ਹੋ ਸਕੇ। ਧੰਨਵਾਦ ਦੋਸਤੋ।